ਹੈਗਾ ਜੀ, ਕਾਫੀ ਜ਼ਿਆਦਾ ਅਸੀਂ ਅੱਜਕੱਲ ਮੁਸਤੈਦੀ ਵਰਤ ਰਹੇ ਹੈਗੇ ਆ। ਇੱਕ ਨਾ ਕੋਈ ਮਸਲਾ ਆਇਆ ਸੀਗਾ ਜੀ, ਕਿਸੇ ਇੱਥੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਜ਼ਿਲ੍ਹੇ ਦੇ ਵਿੱਚ, ਉਹਨਾਂ ਦੇ ਇੱਕ ਐਕਸਟੋਰਸ਼ਨ ਕਾਲ ਆਈ ਸੀਗੀ, ਦਸ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀਗੀ ਉਹਨਾਂ ਤੋਂ। ਤੇ ਇਹਦੇ ਉੱਤੇ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰਦਾ ਸਾਡੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਇਸ ਮੈਟਰ ਨੂੰ ਸੋਲਵ ਕੀਤਾ ਤੇ ਇੱਕ ਦੋਸ਼ੀ ਹੈਗਾ ਜੀ ਮਨਦੀਪ ਸਿੰਘ, ਉਹਨੂੰ ਅਸੀਂ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ। ਤੇ ਮਨਦੀਪ ਸਿੰਘ ਦੇ ਉੱਤੇ ਆਲਰੇਡੀ ਕਈ ਪੁਰਾਣੇ ਮੁਕੱਦਮੇ ਵੀ ਹੈਗੇ ਨੇ ਤੇ ਉਸ ਬੰਦੇ ਨੇ ਦਸ ਲੱਖ ਰੁਪਏ ਦੀ ਸਿੱਧੇ ਡਿਮਾਂਡ ਕੀਤੀ ਸੀਗੀ ਜੀ ਇਮੀਗ੍ਰੇਸ਼ਨ ਵਾਲਿਆਂ ਨੂੰ ਫੋਨ ਕਰਕੇ। ਸੋ ਇਸ ਸੰਬੰਧੀ ਆਪ ਜੀ ਨੂੰ ਜਾਣਕਾਰੀ ਦ- ਦਿੰਦੇ ਆ ਤੇ ਨਾਲ ਹੀ ਆਪ ਜੀ ਆਪ ਜੀ ਨੂੰ ਰਿਕੁਐਸਟ ਕਰਦਾ ਹਾਂ ਜੀ, ਇਦਾਂ ਦੇ ਕੋਈ ਵੀ ਮੈਟਰ ਹੈ, ਆਪ ਦੇ ਮਾਧਿਅਮ ਦੇ ਨਾਲ ਸਾਰੀ ਪਬਲਿਕ ਨੂੰ ਕਹਿਣਾ ਚਾਹੁੰਦਾ, ਕੋਈ ਵੀ ਐਸਾ ਮੈਟਰ ਆਉਂਦਾ ਹੈਗਾ ਆਪ ਦੇ ਧਿਆਨ ਦੇ ਵਿੱਚ, ਫਰੀਦਕੋਟ ਪੁਲਿਸ ਹਮੇਸ਼ਾ ਇਸ ਚੀਜ਼ ਨੂੰ ਮੁਸਤੈਦੀ ਨਾਲ ਦੇ ਨਾਲ ਲੈਂਦੀ ਹੈ ਤੇ ਕੋਸ਼ਿਸ਼ ਕਰਦੀ ਹੈ ਇਹਨੂੰ ਜਲਦ ਤੋਂ ਜਲਦ ਸੁਲਝਾਇਆ ਜਾ ਸਕੇ।
ਸਰ, ਕੀ ਬੰਦੇ ਦਾ ਪ੍ਰੋਫਾਈਲ ਕੀ ਹੈ ਜਿਹਨੇ ਫਿਰੌਤੀ ਮੰਗੀ ਹੈ? ਕੀ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਇਸ ਤੇ ਅੱਗੇ ਵੀ ਤਿੰਨ ਐਫ ਆਈ ਆਰ ਪੁਰਾਣੀਆਂ ਦਰਜ ਹੈ ਜੀ। ਇੱਕ ਨਸ਼ੇ ਦਾ ਮੁਕੱਦਮਾ ਦਰਜ ਹੈਗਾ ਜੀ ਐਨਡੀਪੀਐਸ ਐਕਟ ਦੇ ਤਹਿਤ। ਇਸ ਤੋਂ ਇਲਾਵਾ ਦੋ ਐਕਸਟੋਰਸ਼ਨ ਦੇ ਆਲਰੇਡੀ ਮੁਕੱਦਮੇ ਦੇ ਵਿੱਚ ਦਰਜ ਹੈਗੇ ਨੇ। ਇਹ ਚੌਥੀ ਐਫ ਆਈ ਆਰ ਇਹਦੇ ਉੱਤੇ ਦਰਜ ਹੋਈ ਹੈ ਜੀ।
ਕਿਸੇ ਵੱਡੇ ਗੈਂਗ ਨਾਲ ਸੰਬੰਧਿਤ ਹੈ ਬੰਦਾ?
ਉਸ ਸੰਬੰਧੀ ਹਜੇ ਤਫਤੀਸ਼ ਕਰ ਰਹੇ ਹਾਂ ਜੀ, ਕਿਉਂਕਿ ਇਹ ਕੱਲ੍ਹ ਹੀ ਅਰੈਸਟ ਹੋਇਆ ਹੈਗਾ, ਜਿਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਵੀ ਲੈਣਾ ਹੈਗਾ। ਫਰਦਰ ਇਨਵੈਸਟੀਗੇਸ਼ਨ ਇਸ ਕੇਸ 'ਚ ਚੱਲ ਰਹੀ ਹੈ।
ਸਰ, ਕੋਈ ਮੰਗੀ ਕਿਸ ਤਰ੍ਹਾਂ ਦੇ ਨਾਲ ਗਈ ਸੀ, ਕਿਸ ਤਰੀਕੇ ਦੇ ਨਾਲ?
ਅਸਲਾ ਵੀ
ਇਸਨੇ ਉਹਨੂੰ ਫੋਨ ਕੀਤਾ ਸੀਗਾ ਜੀ, ਉਹਨੂੰ ਸਿੱਧੇ ਕਹਿੰਦਾ ਸੀਗਾ ਦਸ ਲੱਖ ਰੁਪਏ ਦੇ ਦਿਓ, ਜੇ ਪੁਲਿਸ ਨੂੰ ਦੱਸਿਆ ਜਾਂ ਤੁਸੀਂ ਦਸ ਲੱਖ ਰੁਪਏ ਨਹੀਂ ਦਿੱਤੇ ਤਾਂ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਜਾਨੀ ਮਾਲੀ ਨੁਕਸਾਨ ਕੀਤਾ ਜਾਏਗਾ, ਤੁਹਾਡੇ ਉੱਤੇ ਐਕਸ਼ਨ ਲਿੱਤਾ ਜਾਏਗਾ।
ਸਰ, ਕੋਈ ਅਸਲਾ ਵੀ ਬਰਾਮਦ ਹੋਇਆ?
ਨਹੀਂ, ਹਜੇ ਤੱਕ ਬਰਾਮਦਗੀ ਨਹੀਂ ਹੋਈ। ਇਹਨੂੰ ਅਰੈਸਟ ਕਰਕੇ ਅੱਗੇ।
ਇਹ ਕਿੱਥੋਂ ਦਾ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ?
ਇਹ ਹੈਗਾ ਜੀ ਮਨਦੀਪ ਸਿੰਘ ਹੈਗਾ ਜੀ, ਪਿੰਡ ਇਹਦਾ ਹੈਗਾ ਪੱਕਾ ਤੇ ਪੁੱਤਰ ਹੈਗਾ ਗੁਰਮੀਤ ਸਿੰਘ ਦਾ। F I R number ਚਾਰ ਸੌ ਚੁਤਾਲੀ ਸਿਟੀ ਫਰੀਦਕੋਟ ਇਹਦੇ ਖਿਲਾਫ ਲੌਂਚ ਕੀਤੀ ਗਈ ਹੈ।
ਸਰ, ਪਕੜਿਆ ਕਿਵੇਂ ਗਿਆ?
It was ਇਹ 'ਚ ਸਾਡੀ ਟੈਕਨੀਕਲ ਟੀਮ, ਸਾਡੀ ਸੀਆਈਏ, ਉਹਨਾਂ ਨੇ ਕਾਫੀ ਅੱਛੇ ਅਹ, ਮਤਲਬ ਐਕਸ਼ਨ ਦਿੱਤਾ ਸੀਗਾ ਜੀ। ਜੋ ਡਿਟੇਲ ਸੀਗੀਆਂ ਜੀ, ਉਹਦੇ ਵਿੱਚ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਹੈ ਤੇ ਕਾਫੀ ਜਲਦੀ ਇਹਨੂੰ ਅਰੈਸਟ ਕੀਤਾ ਗਿਆ ਹੈ।
ਸਰ, ਇੱਕ ਸਾਈਬਰ ਕ੍ਰਾਈਮ ਦੇ ਜਿਹੜੇ ਹੈਗੇ ਮਾਮਲੇ ਲਗਾਤਾਰ ਹੀ ਸਾਹਮਣੇ ਆ ਰਹੇ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਦੇ ਮਾਧਿਅਮ ਰਾਹੀਂ ਪਬਲਿਕ ਨੂੰ ਇਹੀ ਕਹਿਣਾ ਵੀ ਕੋਈ ਵੀ ਤੁਹਾਡੇ ਧਿਆਨ ਦੇ ਵਿੱਚ ਇਦਾਂ ਦੀ ਚੀਜ਼ਾਂ ਆਉਂਦੀਆਂ ਨੇ, ਸਾਡੇ ਫਰੀਦਕੋਟ ਪੁਲਿਸ ਦੇ ਹੈਲਪਲਾਈਨ ਨੰਬਰ, ਹਰ ਜਗ੍ਹਾ ਸਾਡੇ ਆਫੀਸਰਸ ਦੇ ਨੰਬਰ ਪਬਲਿਕਲੀ ਡਿਸਪਲੇ ਹੈਗੇ ਨੇ, ਵੈਬਸਾਈਟ ਦੇ ਉੱਤੇ ਅਵੇਲੇਬਲ ਨੇ, ਸਾਡੇ ਧਿਆਨ 'ਚ ਲਿਆਓ। ਜਿੱਥੋਂ ਤੱਕ ਹੋ ਸਕਦਾ ਹੈਗਾ ਵੀ ਅਸੀਂ ਐਂਡ ਤੱਕ ਉਸ ਮ- ਮਸਲੇ ਨੂੰ ਲੈ ਕੇ ਜਾਵਾਂਗੇ ਤੇ ਉਹਨੂੰ ਕ੍ਰੈਕ ਕਰਨ ਦੀ ਕੋਸ਼ਿਸ਼ ਕੀਤੀ ਜਾਏ।
ਸਰ, ਇਸ ਕੇਸ 'ਚ ਕੀ ਲੱਗਦਾ ਕਿ ਇਹੀ ਇਕੱਲਾ ਬੰਦਾ ਹੀ ਹੈ ਵੀ ਹੋਰ ਵੀ ਹੋ ਸਕਦੀ ਹੈ?
That is a part of investigation ਜੀ, ਫਰਦਰ ਚੱਲ ਰਿਹਾ ਹੈਗਾ।
Okay, thank you.
Thank you so much.